ਲੋਕ ਸਭਾ ਹਲਕਾ ਫਿਰੋਜਪੁਰ ਅੰਦਰ ਕਾਂਗਰਸ ਦੀ ਟਿਕਟ ਨੂੰ ਲੈ ਕੇ ਬਿਰਾਦਰੀਵਾਦ ਦਾ ਜ਼ੋਰ ਫੜਦਾ ਜਾ ਰਿਹਾ ਹੈ। ਬੀਤੇ ਦਿਨੀ ਅਰੋੜਾ ਸਿੱਖ, ਹਿੰਦੂ, ਖੱਤਰੀ ਅਤੇ ਹੋਰ ਜਨਰਲ ਵਰਗ ਨਾਲ ਸੰਬੰਧਿਤ ਕਾਂਗਰਸੀ ਵਰਕਰਾਂ ਦੀ ਮੀਟਿੰਗ ਬਲਾਕ ਕਾਂਗਰਸ ਬੁੱਧੀਜੀਵੀ ਸੈੱਲ ਦੇ ਪ੍ਰਧਾਨ ਨੰਨੂ ਕੁੱਕੜ ਦੀ ਅਗਵਾਈ ਹੇਠ ਅਨਾਜ ਮੰਡੀ ਵਿੱਚ ਸੰਪੰਨ ਹੋਈ, ਜਿਸ ਵਿੱਚ ਕਾਂਗਰਸ ਹਾਈਕਮਾਨ ਤੋਂ ਮੰਗ ਕੀਤੀ ਗਈ ਕਿ ਜਨਰਲ ਵਰਗ ਨੂੰ ਹੀ ਟਿਕਟ ਦਿੱਤੀ ਜਾਵੇ ਅਤੇ ਸਾਰਿਆਂ ਨੇ ਪਾਰਟੀ ਨੂੰ ਬੁੱਧੀਜੀਵੀ ਸੈੱਲ ਦੇ ਚੇਅਰਮੈਨ ਅਨੀਸ ਸਿਡਾਣਾ ਦੇ ਹੱਕ ਵਿੱਚ ਫੈਸਲਾ ਕਰਨ ਦੀ ਅਪੀਲ ਕੀਤੀ।
ਚੋਣਾਂ ਦੀ ਮਿਤੀ ਜਿਹੜੀ ਉਹ ਨਿਰਧਾਰਿਤ ਹੋ ਚੁੱਕੀ ਹੈ। ਕਾਂਗਰਸ ਪਾਰਟੀ ਨੇ ਤੈਅ ਕਰਨਾ ਹੈ ਕਿ ਲੋਕ ਸਭਾ ਹਲਕਾ ਫਿਰੋਜਪੁਰ ਤੋਂ ਕਿਸ ਉਮੀਦਵਾਰ ਨੂੰ ਉਤਾਰਿਆ ਜਾਵੇਗਾ। ਤੁਸੀਂ ਅੱਜ ਮੀਟਿੰਗ ਕੀਤੀ ਹੈ, ਸਭ ਤੋਂ ਪਹਿਲਾਂ ਤਾਂ ਮੀਟਿੰਗ ਦਾ ਏਜੰਡਾ ਦੱਸੋ ਕਿ ਇਸ ਮੀਟਿੰਗ ਦਾ ਏਜੰਡਾ ਕੀ ਹੈ?
ਸਾਡਾ ਮੀਟਿੰਗ ਕਰਨ ਦਾ ਏਜੰਡਾ ਹੈ ਕਿ ਅਸੀਂ ਫਿਰੋਜ਼ਪੁਰ ਹਲਕਾ ਪਾਰਲੀਮੈਂਟ ਤੋਂ ਸ਼੍ਰੀ ਅਨੀਸ ਸਿਡਾਣਾ ਜੀ, ਜੋ ਸਾਡੇ ਇੱਥੋਂ ਦੇ ਲੋਕਲ ਲੀਡਰ ਹਨ ਔਰ ਹਿੰਦੂ ਭਾਈਚਾਰੇ, ਖੱਤਰੀ ਤੇ ਅਰੋੜਾ ਬਰਾਦਰੀ ਦੇ ਲੀਡਰ ਹਨ ਤੇ ਅਰੋੜ ਵੰਸ਼ ਨਾਲ ਵੀ ਜੁੜੇ ਹੋਏ ਹਨ, ਅਸੀਂ ਉਹਨਾਂ ਵਾਸਤੇ ਜੋ ਸਾਡੀ ਵੋਟਾਂ ਦੇ ਵਿੱਚ 35% ਹਿੱਸਾ ਹੈ, ਅਸੀਂ 5.5 ਲੱਖ ਵੋਟ ਦੀ ਨੁਮਾਇੰਦਗੀ ਕਰਦੇ ਹਾਂ। ਸੋ ਅਸੀਂ ਲੋਕ ਸਭਾ ਹਲਕਾ ਫਿਰੋਜ਼ਪੁਰ ਪਾਰਲੀਮੈਂਟ ਚੋਣ ਤੋਂ ਇਹ ਮੰਗ ਕਰਦੇ ਹਾਂ ਕਿ ਅਨੀਸ ਸਿਡਾਣਾ ਜੀ ਨੂੰ ਟਿਕਟ ਦਿੱਤੀ ਜਾਵੇ। ਪਾਰਟੀ ਹਾਈਕਮਾਂਡ ਸਾਡੇ ਮੰਗਾਂ ਨੂੰ ਮੁੱਖ ਰੱਖਦੇ ਹੋਏ, ਹਿੰਦੂ ਭਾਈਚਾਰੇ ਨਾਲ ਸਾਂਝ ਰੱਖਦੇ ਹੋਏ, ਹੋਰਨਾਂ ਭਾਈਚਾਰੇ ਦੀਆਂ ਵੋਟਾਂ ਵੀ ਸਾਨੂੰ ਪੈਂਦੀਆਂ ਹਨ, ਸੋ ਅਸੀਂ ਪਾਰਟੀ ਤੋਂ ਮੰਗ ਕਰਦੇ ਹਾਂ। ਸ੍ਰੀ ਅਨੀਸ ਸਿਡਾਣਾ ਜੀ ਚੇਅਰਮੈਨ ਪੰਜਾਬ ਬੁੱਧੀਜੀਵੀ ਸੈੱਲ ਦੇ ਚੇਅਰਮੈਨ ਹਨ, ਉਹਨਾਂ ਦੇ 35 ਸਾਲ ਹੋ ਗਏ ਇੱਥੇ ਜਲਾਲਾਬਾਦ ਦੇ ਹਲਕੇ, ਬਾਕੀ ਫਿਰੋਜ਼ਪੁਰ ਪਾਰਲੀਮੈਂਟ ਹਲਕੇ ਤੋਂ ਅੱਗੇ ਵੀ ਇਲੈਕਸ਼ਨ ਲੜ ਚੁੱਕੇ ਹਨ ਤੇ ਉਹਨਾਂ ਨੂੰ ਇੱਥੋਂ ਦੀ ਜਿਹੜੀ ਟਿਕਟ ਦਿੱਤੀ ਜਾਵੇ, ਅਸੀਂ ਪਾਰਟੀ ਤੋਂ ਮੰਗ ਕਰਦੇ ਹਾਂ।
ਸਭ ਤੋਂ ਪਹਿਲਾਂ ਤਾਂ ਇਹ ਜ਼ਰੂਰੀ ਹੈ ਕਿ ਹਰੇਕ ਵਰਗ ਨੂੰ ਨਾਲ ਲੈਣਾ ਹਰ ਪਾਰਟੀ ਲਈ ਜ਼ਰੂਰੀ ਹੁੰਦਾ ਹੈ ਕੋਈ ਵੀ ਚੋਣ ਜਿੱਤਣ ਲਈ। ਤਾਂ ਕੀ ਅਨੀਸ ਸਿਡਾਣਾ ਉਸ ਲਈ ਸਕਸ਼ਮ ਨੇ ਕਿ ਉਹ ਜਿਹੜੇ ਨੇ ਸਾਰੀਆਂ ਬਰਾਦਰੀਆਂ ਨੂੰ ਨਾਲ ਲੈ ਕੇ ਚੱਲਣ?
ਹਾਂਜੀ, ਬਿਲਕੁਲ ਸਕਸ਼ਮ ਚੇਅਰਮੈਨ ਹਨ ਤੇ ਹਰ ਬਰਾਦਰੀ ਦੇ ਵਰਕਰਾਂ ਦਾ ਕੰਮ ਕਰਦੇ ਹਨ, ਹਰ ਬਰਾਦਰੀ ਵਿੱਚ ਇੱਜ਼ਤ ਸਨਮਾਨ ਦਿੰਦੇ ਹਨ। ਹਰ ਵਰਕਰ ਦਾ ਕੰਮ ਹੁੰਦਾ ਹੈ। ਜਦੋਂ ਵੀ ਇਹ ਜਲਾਲਾਬਾਦ ਆਉਂਦੇ ਹਨ, ਉਹਨਾਂ ਦੇ ਦਫ਼ਤਰ ਦੇ ਵਿੱਚ ਇੰਨਾ ਕੁ ਰਸ਼ ਹੁੰਦਾ ਹੈ ਕਿ ਹਰ ਗਰੀਬ ਤੇ ਅਮੀਰ ਦਾ ਕੰਮ ਹੁੰਦਾ ਹੈ, ਹਰ ਭਾਈਚਾਰੇ ਨੂੰ ਨਾਲ ਲੈ ਕੇ ਟੁਰਦੇ ਹਨ। ਸੋ ਅਸੀਂ ਪਾਰਟੀ ਹਾਈਕਮਾਨ ਤੋਂ ਮੰਗ ਕਰਦੇ ਹਨ ਕਿ ਉਹਨਾਂ ਦੇ ਟਿਕਟ ਦਾ ਐਲਾਨ ਛੇਤੀ ਕੀਤਾ ਜਾਵੇ।
ਹਰ ਵਰਕਰ ਦਾ ਇੱਕ ਮੋਟਿਵ ਹੈ ਜਾਂ ਆਪਣੀ ਇੱਕ ਮਨ ਦੀ ਇੱਛਾ ਹੈ ਕਿ ਮੇਰਾ ਬੈਸਟ ਕੈਂਡੀਡੇਟ ਹੈ, ਤਾਂ ਜੇ ਪਾਰਟੀ ਕਿਸੇ ਵੀ ਅਨੀਸ ਸਿਡਾਣਾ ਤੋਂ ਇਲਾਵਾ ਕਿਸੇ ਹੋਰ ਨੂੰ ਪ੍ਰੈਫਰੈਂਸ ਕਰਦੀ ਹੈ ਤਾਂ ਕੀ ਵਿਚਾਰ ਹੋਣਗੇ?
ਦੇਖੋ ਜੀ, ਇਹ ਪਾਰਟੀ ਹਾਈਕਮਾਨ ਦੀ ਮਰਜ਼ੀ ਹੈ, ਜਿਸ ਨੂੰ ਵੀ ਪਾਰਟੀ ਹਾਈਕਮਾਨ ਟਿਕਟ ਦੇਵੇਗੀ, ਸਾਡੀ ਸਾਰੀ ਪਾਰਟੀ ਉਹਦੇ ਨਾਲ ਹੈ। ਲੇਕਿਨ ਅਸੀਂ ਆਪਣਾ ਵਿਊ ਪਾਰਟੀ ਹਾਈਕਮਾਨ worker ਜਿਹੜੇ ਨੇ ਉਹ ਅਸੀਂ ਦੇ ਰਹੇ ਹਾਂ ਕਿ ਅਨੀਸ ਸਿਡਾਣਾ ਜੀ ਬਿਹਤਰ ਸਾਬਤ ਮੁੰਦੇਦਾਰ ਹੋਣ, ਕਿਉਂਕਿ ਪਾਰਟੀ ਹਾਈਕਮਾਨ ਵੀ ਚਾਹੁੰਦੀ ਹੈ ਕਿ ਜਿਹੜਾ ਸਾਨੂੰ ਕੈਂਡੀਡੇਟ ਮਿਲੇ ਵਧੀਆ ਮਿਲੇ।
ਸਭ ਤੋਂ ਪਹਿਲਾਂ ਤਾਂ ਮੀਟਿੰਗ ਦਾ ਏਜੰਡਾ ਦੱਸੋ ਅੱਜ ਦੀ ਜਿਹੜੀ ਤੁਸੀਂ ਮੀਟਿੰਗ।
ਸਾਡਾ ਅੱਜ ਦਾ ਜੋ ਮੀਟਿੰਗ ਦਾ ਏਜੰਡਾ ਹੈ, ਸਾਡੇ ਕਾਂਗਰਸ ਪਾਰਟੀ ਦੀ ਜੋ ਰੀੜ੍ਹ ਦੀ ਹੱਡੀ ਨੇ, ਜੋ ਕਾਂਗਰਸ ਪਾਰਟੀ ਦੇ ਵਰਕਰ ਨੇ, ਅੱਜ ਉਹ ਇਕੱਠੇ ਹੋਏ ਨੇ। ਔਰ ਖਾਸ ਕਰਕੇ ਮੈਂ ਤੁਹਾਨੂੰ ਇਹ ਦੱਸਣਾ ਚਾਹਨਾ ਕਿ ਫਿਰੋਜ਼ਪੁਰ ਲੋਕ ਸਭਾ ਹਲਕਾ ਦੇ ਵਿੱਚ ਹਿੰਦੂ ਭਾਈਚਾਰੇ ਦੀ, ਅਰੋੜਾ ਖੱਤਰੀ ਸਿੱਖ ਭਾਈਚਾਰੇ ਦੀ, ਬ੍ਰਾਹਮਣ ਬਨੀਆ ਭਾਈਚਾਰੇ ਦੀ ਹਿੰਦੂ ਵੋਟ ਜੋ ਹੈ ਉਹ ਕਰੀਬ 34-35% ਵੋਟ ਹੈ।
ਤੇ ਅਸੀਂ ਉਸ ਵੋਟ ਨੂੰ ਮੁੱਖ ਰੱਖਦੇ ਹੋਏ ਅਸੀਂ ਪਾਰਟੀ ਦੇ ਧਿਆਨ 'ਚ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਪੰਜਾਬ ਦੇ ਚੇਅਰਮੈਨ ਅਨੀਸ਼ ਸਿਡਾਣਾ ਜੀ, ਜੋ ਕਾਂਗਰਸ ਪਾਰਟੀ ਦੇ ਵਿੱਚ 35 ਸਾਲ ਤੋਂ ਕਾਂਗਰਸ ਪਾਰਟੀ ਦੀ ਸੇਵਾ ਕਰ ਰਹੇ ਨੇ, ਬਹੁਤ ਹੀ ਇੱਕ ਇਮਾਨਦਾਰ ਨੇਤਾ ਨੇ ਔਰ ਹਰੇਕ ਬਰਾਦਰੀ, ਚਾਹੇ ਕੰਬੋਜ ਭਾਈਚਾਰਾ ਹੈ, ਚਾਹੇ ਜੱਟ ਭਾਈਚਾਰਾ ਹੈ, ਚਾਹੇ ਦਲਿਤ ਭਾਈਚਾਰਾ ਹੈ, ਹਰੇਕ ਭਾਈਚਾਰੇ ਨੂੰ ਨਾਲ ਲੈ ਕੇ ਪੂਰਾ ਉਹਨਾਂ ਨੂੰ ਪੂਰੀ ਸਾਰੀਆਂ ਬਰਾਦਰੀਆਂ ਦਾ ਸਹਿਯੋਗ ਹੈ ਔਰ ਉਹਨਾਂ ਨੂੰ ਕਾਂਗਰਸ ਪਾਰਟੀ ਵੱਲੋਂ ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਇਸ ਵਾਰ ਟਿਕਟ ਦਿੱਤੀ ਜਾਵੇ, ਜੋ ਕਿ ਕਾਫੀ ਲੰਬੇ ਸਮੇਂ ਤੋਂ ਇਹ ਲੋਕ ਸਭਾ ਸੀਟ ਕਾਂਗਰਸ ਪਾਰਟੀ ਹਾਰਦੀ ਆ ਰਹੀ ਹੈ। ਅਸੀਂ ਪਾਰਟੀ ਨੂੰ, ਹਾਈ ਕਮਾਂਡ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਵੱਡੇ ਮਾਰਜਨ ਨਾਲ ਸੀਟ ਜਿੱਤ ਕੇ ਕਾਂਗਰਸ ਪਾਰਟੀ ਦੀ ਝੋਲੀ ਪਾਵਾਂਗੇ।
ਅਕਾਲੀ ਦਲ ਚਾਹੇ ਲੈ ਲਈਏ, ਚਾਹੇ ਬਸਪਾ ਲੈ ਲਈਏ, ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਇਹ ਦੋ ਪਾਰਟੀਆਂ ਜੇਤੂ ਰਹੀਆਂ ਨੇ, ਪਿਛਲੇ ਇਤਿਹਾਸ ਰਿਹਾ। ਕਾਂਗਰਸ ਪਾਰਟੀ ਦੇ ਹਾਰਨ ਦਾ ਕਾਰਨ ਸਭ ਤੋਂ ਵੱਡਾ ਇੱਕ ਆਪਸੀ ਫੁੱਟ ਹੀ ਸਾਹਮਣੇ ਆਈ ਹੈ। ਕਿ ਜਿਹੜੀਆਂ 2019 ਦੀਆਂ ਲੋਕ ਸਭਾ ਚੋਣਾਂ ਨੇ, ਇਸ ਨੂੰ ਲੈ ਕੇ ਵਰਕਰ ਔਰ ਪਾਰਟੀ ਕਿੰਨੀ ਕੁ ਸੰਜੀਦਾ ਹੈ?
ਪਾਰਟੀ ਇਸ ਵਾਰ ਪੂਰੀ ਤਰ੍ਹਾਂ ਸੰਜੀਦਾ ਹੈ ਔਰ ਸਾਰੇ ਵਰਕਰ ਇਕਜੁੱਟ ਨੇ ਔਰ ਜਿਹਨੂੰ ਵੀ ਪਾਰਟੀ ਟਿਕਟ ਦੇਵੇਗੀ, ਪਰ ਸਾਡਾ ਮੇਨ ਮਕਸਦ ਇਹ ਹੈ ਕਿ ਟਕਸਾਲੀ ਕਾਂਗਰਸੀ ਆਗੂ ਨੂੰ ਟਿਕਟ ਦਿੱਤੀ ਜਾਵੇ, ਕਿਸੇ ਨਵੇਂ ਚਿਹਰੇ ਨੂੰ ਟਿਕਟ ਨਾ ਦਿੱਤੀ ਜਾਵੇ, ਜਿਹਨੇ ਹਾਲੇ ਕੱਲ੍ਹ ਹੀ ਕਿਸੇ ਵੀ ਵਰਕਰ ਨੇ ਜਾਂ ਕਿਸੇ ਲੀਡਰ ਨੇ ਜੁਆਇਨ ਕੀਤੀ, ਉਸ ਨੂੰ ਟਿਕਟ ਨਾ ਦਿੱਤੀ ਜਾਵੇ।
ਅਸੀਂ ਕਾਂਗਰਸ ਹਾਈ ਕਮਾਂਡ ਤੋਂ ਮੰਗ ਕਰਨੇ ਆ ਕਿ ਅਨੀਸ ਸਿਡਾਣਾ ਜੀ ਨੂੰ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਟਿਕਟ ਦਿੱਤੀ ਜਾਵੇ, ਜੋ ਕਿ ਅਰੋੜਾ ਖੱਤਰੀ ਬਰਾਦਰੀ ਦੀ ਵੋਟ 34% ਹੈ, ਜੋ ਕਿ ਸਾਰੀ ਬਰਾਦਰੀ ਇਹਨਾਂ ਦੇ ਨਾਲ ਹੈ। ਪਾਰਟੀ 35 ਸਾਲ ਤੋਂ ਇਹ ਸੀਟ ਹਾਰਦੀ ਆ ਰਹੀ ਹੈ, ਇਹਨਾਂ ਨੂੰ ਟਿਕਟ ਦਿੱਤੀ ਜਾਵੇ। ਸਾਰੀਆਂ ਬਰਾਦਰੀਆਂ, ਰਾਏ ਸਿੱਖ ਬਰਾਦਰੀ, ਕੰਬੋਜ ਬਰਾਦਰੀ, ਜੱਟ ਸਿੱਖ ਬਰਾਦਰੀ ਇਹਨਾਂ ਨਾਲ ਹੈ ਤੇ ਸੀਟ ਜਿੱਤ ਕੇ ਪਾਰਟੀ ਝੋਲੀ 'ਚ ਪਾਉਣਗੇ। ਪੁਰਜ਼ੋਰ ਮੰਗ ਏ ਵੀ ਸਾਡੇ ਤੇ ਇਹਦੇ ਤੇ ਖਿਆਲ ਕੀਤਾ ਜਾਵੇ ਪਾਰਟੀ।